ਬਲੌਗ Veerpal Kaur ਫਿਰ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਇੰਨਾ ਵਧੀਆ ਮੈਨੂੰ ਇੰਨਾ ਪਿਆਰ, ਇੰਨਾ ਰਿਸਪੌਂਸ ਦਿੱਤਾ ਵਾ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਪੱਛਮ ਦੀ। ਇਹਨਾਂ 'ਚ ਕੋਈ ਕਲਰ ਤੁਹਾਡੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਤੇ ਆਪਾਂ ਲੈ ਕੇ ਆਏ ਆ ਨਿਊ ਕਲਰ, ਬਹੁਤ ਸੋਹਣੇ ਕਲਰ ਲੈ ਕੇ ਆਏ, ਬਹੁਤ ਸੋਹਣੇ ਪੱਛਮ ਆਪਾਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ। ਲਓ ਜੀ, ਪਹਿਲਾਂ ਤਾਂ ਆਪਾਂ ਚੱਕਦੇ ਹਾਂ ਲਿਫਾਫੇ ਆ ਕੇ। ਦੇਖੋ ਜੀ, ਹਜੇ ਤਾਂ ਆਪਣੇ ਕੋਲੇ ਨਾ ਆਹ ਲਿਫਾਫੇ ਏਡਾ ਭਰਿਆ ਹੋਇਆ ਹੈਗਾ, ਹਜੇ ਇਹ ਤੋਂ ਜ਼ਿਆਦਾ ਆਪਣੇ ਕੋਲੇ ਵੀ ਸਟੋਰ 'ਚ ਪਈ ਆ। ਦੇਖੋ ਜੀ, ਕਿਉਂਕਿ ਆਪਣਾ ਕੰਮ ਬਹੁਤ ਸੀਜ਼ਨ 'ਤੇ ਚੱਲ ਰਿਹਾ ਵਾ। ਤੇ ਲਓ ਜੀ, ਪਹਿਲਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਤਾਂ ਫਰੋਜ਼ੀ ਕਲਰ ਆ, ਬਹੁਤ ਸੋਹਣਾ। ਇਹ ਵੀ ਆਪਾਂ ਨੂੰ ਕਿਸੇ ਦੀ ਡਿਮਾਂਡ ਆਈ ਆ ਫਰੋਜ਼ੀ ਦਾ ਡਾਰਕ ਦੀ, ਉਹ ਵੀਡੀਓ ਵੇਖਦੇ ਹੋਣਗੇ ਫਤਿਹਗੜ੍ਹ ਸਾਹਿਬ ਤੋਂ। ਤੇ ਲਓ ਜੀ ਦੇਖੋ, ਉਹਨਾਂ ਨੇ ਫਰੋਜ਼ੀ ਡਾਰਕ ਕਿਹਾ ਸੀਗਾ ਤੇ ਆਪਾਂ ਫਰੋਜ਼ੀ ਡਾਰਕ ਆਹ ਤੁਹਾਨੂੰ ਕਲਰ ਦਿਖਾਉਣੇ ਆ। ਉਹਨਾਂ ਨੇ ਬਲੌਜ ਬਣਵਾਉਣਾ ਗਾ। ਦੇਖੋ, ਇਹ ਕਾਫੀ ਆਪਣੇ ਕੋਲੇ ਪਈ, ਤੁਸੀਂ ਵੀ ਬਣਵਾ ਸਕਦੇ ਬਲੌਜ, ਕੀ ਵੀ ਕੋਈ ਬੱਚੇ ਦਾ ਸੈੱਟ ਬਣਵਾਉਣਾ ਤਾਂ ਬਣਵਾ ਸਕਦੇ ਆ। ਆਹ ਪੀਚ ਦੀ ਆਪਾਂ ਕੋਟੀ ਬੁਣੀ ਸੀ, ਤੁਸੀਂ ਵੀ ਇਸ ਤਰ੍ਹਾਂ ਕਲਰ ਦਾ ਕੁਛ ਬਣਵਾਉਣਾ ਤਾਂ ਮੰਗਵਾ ਸਕਦੇ ਆ। ਮੈਂ ਤਾਂ ਵੈਸੇ ਹੀ ਤੁਹਾਨੂੰ ਦਿਖਾਉਣ ਲੱਗੀ ਹਾਂ, ਥੋੜ੍ਹੀ ਹੋਈ ਆ। ਜਿਵੇਂ ਆਫ ਵਾਈਟ ਹੈ, ਤੁਸੀਂ ਕੋਟੀ ਬਣਾਓ, ਜਾਕਟ ਬਣਾਓ, ਬਲੌਜ ਬਣਾਓ। ਤੁਹਾਨੂੰ ਕਲਰ ਦਿਖਾਉਣੀ ਇਹਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਇੰਨੇ ਨੂੰ ਹੋਈ ਆ। ਦੇਖੋ, ਸਿੰਗਲ ਸਿੰਗਲ ਜਿਹੇ ਗੋਲੇ ਸੀਗੇ ਤੇ ਇਹਨਾਂ ਦੀਆਂ ਆਪਾਂ ਟੋਪੀਆਂ, ਜਰਾਬਾਂ ਵਗੈਰਾ ਬਣਵਾਵਾਂਗੇ। ਦੇਖੋ ਜੀ, ਕਿ ਪੱਛਮ ਵੱਧ ਜਾਂਦੀ ਆ, ਆਪਾਂ ਵੱਧ ਹੀ ਲੈ ਕੇ ਆਉਣੇ ਹੁੰਦੇ ਆ। ਜੇ ਹੁਣ ਜਿੰਨੀ ਕੋਟੀ 'ਤੇ ਲੱਗਦੀ ਉਦੋਂ ਵੱਧ 200 ਗ੍ਰਾਮ, 100 ਗ੍ਰਾਮ ਵੱਧ ਲਿਆਉਂਦੇ। ਦੇਖੋ, ਕਲਰ ਬਹੁਤ ਸੋਹਣਾ, ਤੁਸੀਂ ਵੀ ਜਾਕਟ ਬਣਾਓ, ਕੋਟੀ ਬਣਾਓ, ਬਲੌਜ ਬਣਾਓ। ਲਓ ਜੀ, ਬਲੈਕ ਮਹਿਰੂਨ ਬਹੁਤ ਸੋਹਣਾ ਕਲਰ ਇਹਦੇ ਬਲੌਜ ਬਹੁਤ ਬਣਵਾਉਂਦੀਆਂ ਨੇ, ਬਹੁਤ ਸੋਹਣੇ ਲੱਗਦੇ ਬਲੌਜ ਇਹਨਾਂ ਦੇ ਬਲੈਕ ਮਹਿਰੂਨ ਦੇ। ਆਹ ਵੀ ਬਹੁਤ ਸੋਹਣਾ ਕਲਰ ਹੈ ਬਲੈਕ ਮਹਿਰੂਨ। ਵਿੱਚ ਫੋਨ ਆਈ ਜਾਂਦਾ, ਚਲ ਮੈਂ ਫੇਰ ਲਾ ਲੂੰ ਫੋਨ ਤਾਂ ਕੋਈ ਗੱਲ ਨਹੀਂ।
ਲਓ ਜੀ, ਚਲੋ ਜੀ, ਇਹ ਤਾਂ ਮੈਂ ਫਿਰ ਥੋੜ੍ਹੀ ਪਈ ਤੁਹਾਨੂੰ ਮੈਂ ਦਿਖਾ ਦਿੱਤੀ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਆਪਾਂ ਨੂੰ ਪਹਿਲਾਂ ਵਾਲੀ ਪਈ ਸੀਗੀ ਨਾ, ਫਿਰੋਜ਼ੀ ਕੱਲ੍ਹ ਲਿਆਂਦੀ ਆ, ਫਿਰੋਜ਼ੀ ਕੱਲ੍ਹ ਦੋ ਕੁ ਬਲੌਜ਼ਾਂ ਦੀ ਲਿਆਂਦੀ ਸੀ। ਲਓ ਜੀ, ਬਹੁਤ ਸੋਹਣੇ ਕਲਰ ਲਿਆਂਦੇ ਅਸੀਂ। ਆਪਣੇ ਨਾ ਕਈ ਦਿਨ ਹੋ ਗਏ, ਤੁਸੀਂ ਕਹਿੰਦੇ ਹੋਵੋਗੇ ਵੀ ਹੁਣ ਵਾਈਫਾਈ ਦੀ ਨਾ, ਵਾਈਫਾਈ ਦੀ ਨਹੀਂ ਵੀ LCD ਦੀ ਆਵਾਜ਼ ਨਹੀਂ ਆਉਂਦੀ। ਆਪਣੇ ਨਾ ਹਫ਼ਤਾ ਹੀ ਹੋ ਗਿਆ ਤੇ LCD ਖੜ੍ਹੀ ਆ, ਪਤਾ ਨਹੀਂ ਕੀ ਹੋ ਗਿਆ ਤੇ ਔਨ ਹੀ ਨਹੀਂ ਹੁੰਦੀ ਗੀ, ਹਫ਼ਤਾ ਹੋ ਗਿਆ ਬੰਦ ਹੋਈ ਪਈ ਆ ਤੇ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇੱਕ ਤਾਂ ਗੁਰਬਾਣੀ ਹਰ ਵਕਤ ਚੱਲਦੀ ਸੀਗੀ ਤੇ ਇਹ ਹੁਣ ਖੜ੍ਹੀ ਆ। ਪਹਿਲਾਂ ਵੀ ਪਤਾ ਨਹੀਂ ਕੁਛ ਹੋ ਗਿਆ ਸੀ, ਉਦੋਂ ਕਰਵਾਈ 2 ਕੁ ਮਹੀਨੇ ਹੋਏ, ਫਿਰ ਉਹਨਾਂ ਨੇ ਫੋਨ ਲਾਇਆ ਤੇ ਆਏ ਨਹੀਂ। ਉਦੋਂ ਸਗੋਂ 2200 ਰੁਪਈਆ ਲੈ ਗਏ, ਪਤਾ ਨਹੀਂ ਕੀ ਹੋਇਆ ਸੀਗਾ। ਤੇ ਉਦੋਂ ਫੋਨ ਲਾਇਆ, ਮਗਰੋਂ ਪਹਿਲਾਂ ਪਹੁੰਚ ਗਏ ਤੇ ਹੁਣ ਸਗੋਂ ਚਾਰ ਪਰਸੋਂ ਦਾ ਫੋਨ ਲਾਇਆ ਵਾ ਤੇ ਆਏ ਨਹੀਂ ਬਈ, ਤੇ ਫਿਰ ਖੜ੍ਹ ਗਈ ਆ। ਪਤਾ ਨਹੀਂ ਕੀ ਹੋਇਆ, ਚੱਲਦੀ ਚੱਲਦੀ ਨਾ ਔਨ ਨਹੀਂ ਹੁੰਦੀ ਇਹ। ਲਓ ਜੀ ਦੇਖੋ, ਅੱਗੇ ਆਪਾਂ ਨੂੰ ਆਵਾਜ਼ ਘਟਾਉਣੀ ਪੈਂਦੀ। ਬਹੁਤ ਸੋਹਣਾ ਕਲਰ ਦੇਖੋ ਜੀ, ਵਧੀਆ ਇੱਕ ਕੰਪਨੀ ਦੀ ਆ ਇਹ, ਆਏਂ ਨਹੀਂ ਹੈਗੀ, ਕਰਟੀਨਾ ਕੰਪਨੀ ਦੀ ਆ ਇਹ। ਦੇਖੋ ਜੀ, ਜਿਹੜੇ ਕਸਟਮਰ ਪੈਸੇ ਭਰਨ ਵਾਲੇ ਆਪਣੇ ਕੋਲੇ ਹੁੰਦੇ ਆ, ਫਿਰ ਆਪਾਂ ਚੀਜ਼ ਵੀ ਇੱਕ ਵਧੀਆ ਨੰਬਰ ਦੀ ਲਾਉਣੇ ਆ, ਨਹੀਂ ਲੋਕਲ ਨਹੀਂ ਫਿਰ ਪੱਛਮ ਆਪਾਂ ਲਾਉਂਦੇ। ਇਹਨਾਂ ਨੇ ਆਪਾਂ ਨੂੰ ਪਹਿਲਾਂ ਕਿਹਾ ਹੋਇਆ ਵੀ ਸਾਡੀ ਚੀਜ਼ ਵਧੀਆ ਹੋਵੇ, ਤੁਸੀਂ ਵਧੀਆ ਪੱਛਮ ਦੀ ਬਣਾਇਓ। ਦੇਖੋ ਜੀ, ਇਹ ਆਪਾਂ ਕੋਟੀਆਂ ਤਿਆਰ ਕਰਨੀਆਂ ਨੇ ਤੇ ਇਹਦੇ ਵਿੱਚੋਂ ਆਪਾਂ ਦੋ ਗੋਲੇ ਕੱਢ ਕੇ ਫੜਾ ਤੇ, ਕਿਉਂਕਿ ਬੁਣਨ ਵਾਸਤੇ ਫੜਾ ਤੇ ਆਪਾਂ ਹਨਾ। ਲਓ ਜੀ ਦੇਖੋ, ਇੱਕੋ ਕਲਰ ਦੀਆਂ ਇੱਕੋ ਸਾਈਜ਼ ਦੀਆਂ ਕੋਟੀਆਂ ਨੇ। ਤੇ ਇਹ ਭੈਣ ਪਤਾ ਮੁਕਤਸਰ ਵਾਲੇ ਆਪਣੇ ਨਾਲ ਜੁੜੇ ਹੋਏ ਆ, ਜਲੰਧਰ ਤੋਂ ਜੁੜੇ ਹੋਏ ਆ, ਇੱਕ ਜਲੰਧਰ ਵਾਲਿਆਂ ਦੀ ਬਣਾਉਣੀ, ਇੱਕ ਮੁਕਤਸਰ ਵਾਲਿਆਂ ਦੀ। ਤੇ ਸਾਈਜ਼ ਵੀ ਸੇਮ ਆ ਤੇ ਕਲਰ ਵੀ ਉਹਨਾਂ ਨੇ ਇਹੀ ਪਸੰਦ ਕੀਤੇ ਸੀ। ਪਹਿਲਾਂ ਨਾ ਮੈਂ ਜਨਵਰੀ ਦੇ ਵਿੱਚ ਔਡਰ ਕੀਤੇ ਹੋਏ ਆ ਇਹ, ਉਦੋਂ ਬਲੌਜ ਘੱਲੇ ਸੀ ਬਣਾ ਕੇ ਤੇ ਫਿਰ ਉਹ ਕਹਿੰਦੇ ਸੀ ਵੀ ਸਾਨੂੰ ਇਹ ਕਲਰ ਦੀ ਤੁਸੀਂ ਬਣਾ ਕੇ ਦਿਓ। ਧਿਆਨ 'ਚ ਆਪਾਂ ਰੱਖਿਆ ਉਦੋਂ ਦਾ ਹੀ ਉਹਨਾਂ ਦਾ ਵੀ ਬਣਾ ਕੇ ਦੇਣਾ ਹੈਗਾ। ਤੇ ਇਹ ਕੋਟੀਆਂ ਜਦੋਂ ਬਣ ਕੇ ਤਿਆਰ ਹੋਣਗੀਆਂ ਤੇ ਫਿਰ ਤੁਹਾਡੇ ਫਿਰ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਵਧੀਆ ਕੰਪਨੀ ਦੀ ਆ ਇਹ, ਇਹ ਨਹੀਂ ਹੈਗੀ ਕੋਈ ਜਾਅਲੀ ਨਹੀਂ ਹੈਗੀ। ਤੇ ਇਹ ਆਪਾਂ ਤਿੰਨਾਂ ਕੋਟੀਆਂ ਦੀ, ਦੋ ਕੋਟੀਆਂ ਦੀ ਲਈ, ਵੱਧ ਹੀ ਲਿਆਂਦੀ ਆ ਕਿਉਂਕਿ ਵਿੱਚੋਂ ਘਟੇ ਨਾ, ਜੇ ਵੱਧ ਗਈ ਤਾਂ ਆਪਾਂ ਬਲੌਜ ਵਗੈਰਾ ਬਣਾ ਦਿੰਦੇ ਹੁੰਦੇ ਆ। ਲਓ ਜੀ, ਬਹੁਤ ਸੋਹਣਾ ਕਲਰ। ਤੁਸੀਂ ਵੀ ਇਸ ਤਰ੍ਹਾਂ ਪਸੰਦ ਆ ਤੁਹਾਨੂੰ ਨਾ ਕਲਰ, ਕੋਟੀ ਬਣਾਉਣੀ, ਕੋਈ ਜਾਕਟ ਬਣਾਉਣੀ, ਤੁਸੀਂ ਬਣਵਾ ਸਕਦੇ ਹੋ ਆਪਦੇ ਲਈ, ਕੁਛ ਵੀ ਬਣਾਉਣਾ ਹੈਗਾ। ਪਿਸਤਾ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਵਾ।
ਆਹ ਆਪਾਂ ਲਓ ਜੀ, ਆਹ ਫਤਿਹਗੜ੍ਹ ਸਾਹਿਬ ਤੋਂ ਵੇਖਦੇ ਹੋਵੋਗੇ, ਹੋਣਗੇ ਵੀਡੀਓ ਆਪਣੀ। ਤੇ ਆਹ ਦੇਖੋ ਜੀ, ਆਹ ਆਪਾਂ ਮਲਟੀ ਕਿਹਾ ਸੀ ਉਹਨਾਂ ਨੂੰ। ਇਹ ਆਪਾਂ ਗੁਰਦਾਸਪੁਰ ਤੋਂ ਕਿਸੇ ਨੇ ਬਲੌਜ ਬਣਵਾਉਣੀ ਆ ਆਪਾਂ ਤੋਂ, ਜਿਹੜੇ ਤੁਹਾਨੂੰ ਮੈਂ ਤੇ ਉਹ ਬਲੌਜ ਆਪਾਂ ਤਿੰਨ ਤਿਆਰ ਕਰਕੇ ਬਣਾ ਕੇ ਦੇਣੇ ਆ। ਦੋ ਤਿਆਰ ਹੋ ਗਏ, ਇੱਕ ਮਲਟੀ ਦਾ ਰਹਿ ਗਿਆ ਤੇ ਉਹ ਭੈਣ ਵੀ ਵੇਂਹਦੇ ਹੋਣਗੇ, ਅਰਵਿੰਦਰ ਭੈਣ। ਤੇ ਲਓ ਭੈਣ, ਉਹ ਮਲਟੀ ਕਲਰ ਦਾ, ਕਿਉਂਕਿ ਮੈਨੂੰ ਵੀ ਵੀਡੀਓ ਇਕੱਲੇ ਇਕੱਲੇ ਨੂੰ ਬਣਾ ਕੇ ਘੱਲਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਹਨਾ। ਤੇ ਉਹਨਾਂ ਨੇ ਇੱਕ ਆਪਾਂ ਤੋਂ ਆਫ ਵਾਈਟ ਬਣਾਤਾ, ਇੱਕ ਬਲੈਕ ਬਣਾਤਾ ਤੇ ਇੱਕ ਕਲਰ ਆਪਾਂ ਉਹਨਾਂ ਨੇ ਮਲਟੀ ਕਿਹਾ ਸੀ ਤੇ ਆਪਾਂ ਮਲਟੀ 'ਚ ਲੈ ਪਏ ਨੇ। ਅਰਵਿੰਦਰ, ਤੁਸੀਂ ਦੇਖੋ, ਆ ਮਲਟੀ 'ਚ ਆਹ ਕਲਰ ਲਿਆਂਦਾ। ਇਹ ਆਪਾਂ ਦੋ ਬਲੌਜਾਂ ਦੀ ਲਿਆਂਦੀ। ਤੇ ਇਹ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਪਣੇ ਨਾਲ ਗੱਲ ਕਰਕੇ ਹਟੇ ਸੀ, ਹੋ ਗਿਆ ਅੱਧਾ ਕੁ ਘੰਟਾ ਪਹਿਲਾਂ। ਤੇ ਲਓ ਤੁਸੀਂ ਵੀ ਦੇਖ ਲਓ ਜੇ ਤੁਹਾਨੂੰ ਪਸੰਦ ਆ, ਤੇ ਨਹੀਂ ਵੈਸੇ ਉਹਨਾਂ ਨੇ ਕਿਹਾ ਸੀ ਫਰੋਜੀ ਤੇ ਮਜੈਂਟਾ ਕਲਰ ਦੇ ਆਰਡਰ ਕੀਤੇ ਆ। ਤੇ ਜੇ ਆਹ ਪਸੰਦ ਆ ਗਿਆ, ਚਲੋ ਇਹ ਬਣਵਾ ਲੈਣਗੇ, ਹਨਾ। ਤੇ ਇਹ ਮੈਂ ਇੱਕ ਦੀ ਐਕਸਟਰਾ ਵੱਧ ਲੈ ਕੇ ਆਈ ਸੀਗੀ। ਦੇਖੋ ਜੀ, ਕਰਟੀਨਾ ਕੰਪਨੀ ਦੀ, ਜਿਹੜੇ ਤਾਂ ਭੈਣਾਂ ਬਣਾਉਂਦੀਆਂ ਉਹਨਾਂ ਨੂੰ ਤਾਂ ਪਤਾ ਗਾ, ਵਧੀਆ ਕੰਪਨੀ ਦੀ ਆ। ਜਾਣੀ ਚੀਜ਼ ਆਪਾਂ ਇੱਕ ਨੰਬਰ ਲਾਉਣੀ ਆ, ਕਿਉਂਕਿ ਤੁਹਾਨੂੰ ਪਤਾ ਆਪਾਂ ਤਾਂ ਸ਼ੌਂਕ ਨਾਲ ਕੰਮ ਕਰਦੇ, ਆਪਣੀ ਕਿਹੜਾ ਕੋਈ ਮਜਬੂਰੀ ਆ, ਹਨਾ। ਲਓ ਜੀ, ਤੇ ਜਿਹੜੇ ਕਸਟਮਰ ਫਿਰ ਉਹ ਥੋੜ੍ਹਾ ਜਿਹਾ ਕਰ ਜਾਂਦੇ ਆ, ਹਨਾ, ਵੀ ਇੰਨੇ ਪੈਸੇ ਲੈ ਲਓ, ਐਂ ਲੈ ਲਓ, ਫਿਰ ਆਪਾਂ ਨੂੰ ਵੀ ਥੋੜ੍ਹਾ ਜਿਹਾ ਦੇਖਣਾ ਪੈਂਦਾ, ਹਨਾ। ਤੇ ਜਿਹੜੇ ਕਸਟਮਰਾਂ ਨੇ ਆਪਾਂ ਨੂੰ ਕਹਿ ਤਾ ਵੀ ਚੀਜ਼ ਵਧੀਆ ਹੋਵੇ, ਤੇ ਫਿਰ ਆਪਾਂ ਨਹੀਂ, ਫਿਰ ਆਪਾਂ ਆਪਦੇ ਹਿਸਾਬ ਨਾਲ ਕੰਮ ਕਰਦੇ ਹੁੰਦੇ ਆ, ਹਨਾ। ਤੇ ਜੇ ਆਪਾਂ ਨੂੰ ਵੀ ਮਿਹਨਤ ਘੱਟ ਮਿਲੇ, ਹਨਾ, ਵੀ ਫਿਰ ਆਪਾਂ ਵੀ ਥੋੜ੍ਹਾ ਜਿਹਾ ਕਰ ਜਾਂਦੇ ਹੁੰਦੇ ਹਾਂ। ਲਓ ਜੀ, ਹੁਣ ਉਹਨਾਂ ਨੇ ਕੋਟੀਆਂ ਬਣਵਾਉਣੀ, ਉਹਨਾਂ ਨੇ ਮੇਰੇ ਤੇ ਗੱਲ ਛੱਡੀ ਸੀਗੀ, ਨਾਲੇ ਭਾਰੀਆਂ ਨੇ ਦੋਨੇ। ਉਹ ਕਹਿੰਦੇ ਵੀ ਸਾਨੂੰ ਵਧੀਆ ਚੀਜ਼ ਹੋਵੇ, ਰੇਟ ਦਾ ਕੋਈ ਗੱਲ ਨਹੀਂ। ਤੇ ਉਹ ਫਿਰ ਆਪਾਂ ਕੰਪਨੀ ਦੇ ਪੱਛਮ ਲੈ ਕੇ ਆਏ ਆ ਉਹਨਾਂ ਦੇ ਲਈ। ਤੁਸੀਂ ਵੀ ਮੰਗਵਾਉਣੀ ਆ ਤਾਂ ਮੰਗਵਾ ਸਕਦੇ ਆ। ਲਓ ਜੀ, ਕੋਈ ਬਾਹਲਾ ਫਰਕ ਨਹੀਂ ਪੈਂਦਾ, 100, 200, 150, ਬਸ ਇੰਨਾ ਕੁ ਫਰਕ ਪੈਂਦਾ ਹੁੰਦਾ ਕਿ ਬਣਵਾਈ ਸਾਡੀ ਓਨੀ ਹੁੰਦੀ ਆ, ਥੋੜ੍ਹਾ ਬਹੁਤਾ ਗੋਲਿਆਂ ਦਾ ਪੱਛਮ ਦਾ ਫਰਕ ਹੋ ਜਾਂਦਾ ਗਾ। ਇੱਕ ਆ ਬਹੁਤ ਸੋਹਣਾ ਕਲਰ ਆ ਵੀ, ਦੇਖੋ ਜੀ, ਬਹੁਤ ਪਿਆਰਾ ਕਲਰ ਲਿਆਂਦਾ। ਇਹ ਮੈਨੂੰ ਉੱਥੇ ਸੋਹਣਾ ਲੱਗਿਆ ਕੱਲ੍ਹ। ਲਓ ਜੀ, ਫਿਰ ਮੈਥੋਂ ਰਿਹਾ ਨਾ ਗਿਆ, ਫਿਰ ਮੈਂ ਇੱਕ ਪੈਕਟ ਇਹ ਵੀ ਲੈ ਲਿਆ। ਲਓ ਜੀ, ਤੁਸੀਂ ਇਹ ਨਾ ਆਪਦੇ ਲਈ ਬਣਵਾਉਣੀ ਕੋਈ ਕੋਟੀ ਜਾਕਟ ਬਣਵਾ ਸਕਦੇ, ਬੱਚੇ ਦਾ ਸੈੱਟ ਬਹੁਤ ਸੋਹਣਾ ਬਣ ਕੇ ਤਿਆਰ ਹੋ। ਜੇ ਕਿਸੇ ਮੇਰੀ ਭੈਣ ਨੇ ਆਪਦੇ ਬੱਚੇ ਦਾ ਬਣਵਾਉਣਾ ਨਾ, ਤਨੀ ਕੋਟੀ, ਪਜਾਮੀ, ਟੋਪੀ, ਬਹੁਤ ਸੋਹਣਾ ਕਲਰ ਆ, ਮੈਨੂੰ ਤਾਂ ਬਹੁਤ ਪਿਆਰਾ ਲੱਗਿਆ ਕਲਰ। ਦੇਖੋ ਜੀ, ਪੱਛਮ ਵੀ ਦੇਖੋ ਜੀ, ਦੱਸਦੀ ਆ ਮੂੰਹੋਂ ਬੋਲ ਕੇ, ਬਹੁਤ ਸੋਹਣੀ ਸੌਫਟ ਆ। ਦੇਖੋ ਜੀ, ਉਸ ਵਾਲ ਦੀ ਦੇਖੋ, ਵਧੀਆ ਚੀਜ਼ ਹੈ, ਕਿਉਂਕਿ ਤੁਹਾਨੂੰ ਪੈਕ ਨੇ ਦੱਸ ਦੇਣਾ ਵੀ ਚੀਜ਼ ਵਧੀਆ ਨੇ। ਤੁਸੀਂ ਸੈੱਟ ਆਪਦਾ ਬਣਵਾਉਣਾ, ਕੋਈ ਜਾਕਟ ਬਣਵਾਉਣੀ, ਕੋਟੀ, ਪੂਰੀ ਕੋਟੀ ਦੀ ਹੈ ਫੁੱਲ ਸਾਈਜ਼ ਦੀ। ਤੇ ਜੇ ਬੱਚੇ ਦੀ ਬਣਵਾਉਣੀ ਹੈ ਤਾਂ ਤੁਸੀਂ ਬੱਚੇ ਦੀ ਬਣਵਾ ਸਕਦੇ ਹੋ। ਪਤਾ ਨਹੀਂ ਜੇ ਤੁਸੀਂ ਬੱਚੇ ਦੀ ਬਣਵਾਉਣਾ ਚਾਹੋ।
ਇਹ ਮੈਨੂੰ ਫਿਰ ਕਲਰ ਸੋਹਣਾ ਲੱਗਿਆ ਤੇ ਮੈਂ ਕਿਹਾ ਚਲੋ ਮੈਂ ਲੈ ਹੀ ਜਾਂਦੀ ਹਾਂ, ਕਿਉਂਕਿ ਆਪਣੇ ਕੋਲ ਚੱਲ ਹੀ ਜਾਣੀ। ਲਓ, ਸਕਰੀਨਸ਼ਾਟ ਲੈ ਲਿਓ ਤੁਸੀਂ, ਆਪਦੀ ਕੋਟੀ ਬਣਾਉਣੀ, ਜਾਕਟ ਬਣਾਉਣੀ ਆ, ਬੱਚੇ ਦਾ ਬਣਾਉਣਾ। ਲਓ ਜੀ, ਪੱਛਮ ਆਪਾਂ ਬਹੁਤ ਲੈ ਆਉਂਦੇ, ਬਸ ਆਪਾਂ ਨੂੰ ਬਣਵਾਈ ਵਾਸਤੇ ਮਿਲ ਜਾਣ ਹੋਰ ਦੋ ਤਿੰਨ ਚਾਰ ਜਾਣੀਆਂ, ਬਸ ਫੇਰ ਕੋਈ ਗੱਲ ਨਹੀਂ। ਫਿਰ ਇੰਨੀ ਤਾਂ ਆਪਾਂ 2 ਦਿਨਾਂ 'ਚ ਹੀ ਮੁਕਾ ਦਈਏ ਜਿੰਨੀ ਅੱਜ ਕੱਲ੍ਹ ਲੈ ਕੇ ਆਂਦੀ ਆ। ਲਓ ਜੀ ਦੇਖੋ, ਇਹ ਵੀ ਉਸ ਵਾਰ ਉਸਦੇ ਨਾਲ ਦੀ ਹੋਈ ਹੈ। ਦੇਖੋ, ਬਹੁਤ ਸੋਹਣੀ ਪੱਛਮ। ਲਓ ਜੀ ਦੇਖੋ ਜੀ, ਪਾਛਾਂ ਵੇਖੋ ਕਿੱਡੀ ਸੋਹਣੀ, ਕਿੰਨੀ ਸੌਫਟ ਉਸ ਵਾਲ ਦੀ, ਕਿੰਨੇ ਸੋਹਣੇ ਲੋਕ। ਦੇਖੋ ਜੀ, ਬਲਾਊਜ਼ ਬਣਾਉਣਾ, ਕੋਟੀ ਬਣਾਉਣੀ, ਜਾਕਟ ਬਣਾਉਣੀ, ਤੁਸੀਂ ਆਪਦਾ ਕੁਛ ਵੀ ਬਣਵਾ ਸਕਦੇ ਹੋ। ਵਾਈਟ ਬਲੈਕ ਆਪਣੇ ਕੋਲ ਬਹੁਤ ਜ਼ਿਆਦਾ ਚੱਲਦੀਆਂ ਨੇ, ਇਹ ਕਲਰ ਬਹੁਤ ਜ਼ਿਆਦਾ ਚੱਲਦੇ ਆ, ਕਿਉਂਕਿ ਕਈ ਭੈਣਾਂ ਨੂੰ ਫਿਰ ਪਤਾ ਲੱਗ ਜਾਂਦਾ ਵੀ ਆਹ ਕਲਰ ਹੈ। ਕਈ ਵਾਰ ਤਾਂ ਦਿਮਾਗ 'ਚ ਸੋਚੀ ਜਾਂਦਾ ਵੀ ਇੱਕ ਤਾਂ ਮੈਂ ਨਾ ਥੱਲੇ ਰੱਖਤੀ, ਉੱਪਰ ਰੱਖ ਲੈਂਦੀ ਕੋਲ ਹੈ ਨਾ, ਚੱਲ ਕੋਈ ਗੱਲ ਨਹੀਂ। ਦੇਖੋ, ਫਿਰ ਇਸ ਤਰ੍ਹਾਂ ਥੋੜ੍ਹਾ ਜਿਹਾ ਆਈਡੀਆ ਦਾ ਪਤਾ ਲੱਗ ਜਾਂਦਾ ਤੁਹਾਨੂੰ। ਕਈ ਵਾਰ ਆਪਾਂ ਸੋਚਦੇ ਰਹਿੰਦੇ ਆਪਾਂ ਕਿਹੜਾ ਕਲਰ ਕਹੀਏ, ਕਿੱਦਾਂ ਦਾ ਕਹੀਏ, ਕਿਹੋ ਜਿਹਾ ਕਹੀਏ, ਹੈ ਨਾ। ਅਤੇ ਜੇ ਹੁਣ ਤੁਸੀਂ ਵੀਡੀਓ 'ਚ ਦੇਖ ਲਓ, ਤੁਸੀਂ ਮੈਨੂੰ ਫੋਨ ਲਾ ਕੇ ਦੱਸ ਦਿਓ ਵੀ ਸਾਡਾ ਆਹ ਕਲਰ। ਦੇਖੋ ਜੀ, ਬਹੁਤ ਸੋਹਣਾ ਜੈਡ ਬਲੈਕ। ਇਹ ਸਾਰੀ ਕੰਪਨੀ ਦੀਆਂ ਹੀ ਆ, ਵਧੀਆ ਪੱਛਮ ਆ, ਇਹ ਲੋਕਲ ਨਹੀਂ ਹੈਗੀ ਨਾ। Pure Z black. ਇਹ ਫਿਰ ਆਪਾਂ ਜਿਹੜੀਆਂ ਭੈਣਾਂ ਉਹ ਕਲਰ ਜਿਹੜਾ ਮਰਜ਼ੀ ਪਸੰਦ ਕਰੋ, ਕਿਉਂਕਿ ਬਣਵਾਈ ਆਪਣੀ ਉਨੀ ਹੋਣੀ, ਆਪਣੀ ਬਣਵਾਈ ਵੱਧ ਘੱਟ ਇਹਨਾਂ 'ਚ ਨਹੀਂ ਹੁੰਦੀ ਗੀ। ਲਓ ਜੀ, ਬਹੁਤ ਸੋਹਣੇ ਪਿਓਰ ਜੈਡ ਬਲੈਕ ਦੇ ਵਿੱਚ ਆ ਗਿਆ। ਇੱਕ ਤਾਂ ਕੱਲ੍ਹ ਉੱਥੇ ਇੰਨਾ ਜ਼ਿਆਦਾ ਮੀਂਹ ਪਵੇ, ਪਰਸੋਂ ਰਾਤ ਦਾ ਉਹ ਕਹਿੰਦੇ ਸਾਡੇ ਇੱਥੇ ਮੀਂਹ ਪਈ ਜਾਂਦਾ ਹੈਗਾ, ਮੀਂਹ ਬਹੁਤ ਸੀਗਾ ਅਤੇ ਮੀਂਹ ਇੰਨਾ ਜ਼ਿਆਦਾ ਪਈ ਗਿਆ, ਮੇਰਾ ਤਾਂ ਸਿਰ ਹੀ ਨਹੀਂ ਦੁਖਿਆ ਉਹਨੂੰ ਹਟਿਆ। ਕਹਿਣ ਮੈਂ ਉੱਥੇ ਸਾਰੀ ਦਿਹਾੜੀ ਪਈ ਗਈ, ਉਵੇਂ ਮੀਂਹ 'ਚ ਹੀ ਗਏ ਅਤੇ ਮੀਂਹ 'ਚੋਂ ਹੀ ਮੁੜੇ ਅਸੀਂ, ਇੰਨਾ ਜ਼ਿਆਦਾ ਮੀਂਹ ਸੀ ਉੱਥੇ। ਫਿਰ ਆਏਂ ਹੋ ਗਿਆ ਸੀ ਕਿ ਸਵੇਰੇ ਸਦਿਆਂਗੇ ਅਸੀਂ ਤੱਕ 2-2:30 ਵਜੇ ਆ ਜਾਂਗੇ, ਅਤੇ ਫਿਰ 5 ਵੱਜ ਗਏ ਸਾਨੂੰ ਉੱਠਦਿਆਂ ਆਉਂਦਿਆਂ ਨੂੰ। 5 ਵਜੇ ਅਸੀਂ ਵਾਪਸ ਆਏ, ਕਿਉਂਕਿ ਮੀਂਹ ਦੇ ਵਿੱਚ ਜਿਹੜੀ ਸ਼ੋਪ 'ਤੇ ਜਾਈਏ ਮੀਂਹ ਦੇ ਵਿੱਚ ਹੀ ਬਸ। ਤੇ ਲਓ ਜੀ ਦੇਖੋ, ਆਹ ਵੇਖੋ ਕਿੱਡਾ ਸੋਹਣਾ ਕਲਰ ਹੈ। ਇਹ ਵੀ ਮੈਂ ਇਸ ਤਰ੍ਹਾਂ ਹੀ ਲਿਆਈ, ਮੈਨੂੰ ਸੋਹਣਾ ਲੱਗਿਆ। ਇਹਦਾ ਵੀ ਬਲੌਜ ਬਣਾ ਕੇ ਆਪਾਂ ਨਾ ਦੇਖਾਂਗੇ। ਜੇ ਤੁਸੀਂ ਵੀ ਇਸ ਤਰ੍ਹਾਂ ਆਪਦੇ ਲਈ ਬਲੌਜ ਬਣਵਾਉਣਾ, ਆਪਾਂ ਇਕੱਲੇ ਇੱਕ ਬਲੌਜ ਦੀ ਲੈ ਕੇ ਆਂਦੀ ਹੈ, ਥੋੜ੍ਹੀ ਘਾਣੀ ਵਧੂਗੀ ਕਿਉਂਕਿ ਉਹ ਤਾਂ ਵੱਧ ਹੀ ਲਿਆਂਦੀ ਆ ਮੈਂ। ਦੇਖੋ ਜੀ, ਇਹ ਵੀ ਆਪਾਂ ਮਹਿੰਗੀ 'ਚ ਲਿਆਂਦੀ ਆ। ਕਲਰ ਵੀ ਬਹੁਤ ਸੋਹਣਾ, ਬਲੌਜ ਦਾ ਕਲਰ ਵੀ ਬਹੁਤ ਸੋਹਣਾ ਲੱਗੂਗਾ। ਤੁਸੀਂ ਵੀ ਬਲੌਜ ਵਗੈਰਾ ਬਣਵਾਉਣਾ ਹੋਏ ਤਾਂ। ਇਹ ਤਾਂ ਲੋਕਲ ਹੀ ਗੋਲੇ ਨੇ, ਇਹ 60-60 ਰੁਪਏ ਵਾਲੇ ਹੁੰਦੇ ਤਾਂ ਉਹੀ ਨੇ। ਫਿਰ ਇਹ ਬਲੈਕ 'ਚ ਹੀ ਆ ਸਾਰੇ, ਬਲੈਕ ਵਾਈਟ ਦੋਨੇ ਕਲਰ ਹੀ, ਕਿਉਂਕਿ ਜ਼ਿਆਦਾ ਇਹ ਕਲਰ ਹੀ ਚੱਲਦੇ ਨੇ ਬਲੈਕ ਵਾਈਟ ਦੇ ਵਿੱਚ। ਚਲੋ ਜੀ ਠੀਕ ਆ, ਜਿਹੜੇ ਇਹਨਾਂ 'ਚ ਕੋਈ ਵੀ ਤੁਹਾਨੂੰ ਕਲਰ ਪਸੰਦ ਹੋਵੇ, ਡਿਜ਼ਾਈਨ ਕਲਰ ਕੁਛ ਪਸੰਦ ਹੋਵੇ, ਤੁਸੀਂ ਆਪ ਆਰਡਰ ਬੁੱਕ ਕਰਵਾ ਸਕਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ।